ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੰਜ ਮਈ ਤੱਕ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਆਉਣ ਵਾਲੇ ਛੇ ਸੱਤ ਦਿਨਾਂ ਦੇ ਦੌਰਾਨ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਅੱਜ ਦੇਖਦੇ ਹਾਂ। ਸਭ ਤੋਂ ਪਹਿਲਾਂ ਜੀ ਹੁਣ ਦੀਆਂ ਜੇਕਰ ਤਾਜ਼ਾ ਸੈਟੇਲਾਈਟ ਤਸਵੀਰਾਂ ਦੇਖੀਏ, ਜੋ ਕਿ ਤੁਹਾਡੀ ਸਕਰੀਨ ਤੇ ਨੇ। ਪੱਛਮੀ ਸਿਸਟਮ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਕਿ ਇਸ ਵੇਲੇ ਜਿਹੜਾ ਆ ਐਕਟਿਵ ਹੁੰਦਾ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ। ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਬੱਦਲਵਾਈ ਵਾਲਾ ਸਿਸਟਮ ਐਂਟਰ ਕਰ ਚੁੱਕਿਆ ਜੀ। ਜਿਵੇਂ ਕਿ ਅਸੀਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਦੇਰ ਸ਼ਾਮ ਹੁੰਦੇ ਹੁੰਦੇ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਹਲਕੀਆਂ ਫੁਹਾਰਾਂ ਜਿਹੜੀਆਂ ਨੇ ਪੈ ਸਕਦੀਆਂ ਨੇ, ਖਾਸ ਕਰ ਆਪਣੇ ਮਾਲਵੇ ਦੇ ਖੇਤਰ ਔਰ ਆਪਣੇ ਦੁਆਬੇ ਦੇ ਜਲੰਧਰ, ਕਪੂਰਥਲਾ ਔਰ ਮੋਗਾ, ਲੁਧਿਆਣਾ, ਇਹਨਾਂ ਸਾਈਡ ਖੇਤਰਾਂ ਦੇ ਵਿੱਚ ਸ਼ਾਮ ਦੇ ਸੱਤ ਅੱਠ ਵਜੇ ਤੱਕ ਹਲਕੀਆਂ ਫੁਹਾਰਾਂ ਪੈਣ ਦੇ ਆਸਾਰ ਹੈ ਜਿਹੜੇ ਬਣਦੇ ਹੋਏ ਆ। ਆਉਣ ਵਾਲੇ ਅਠਤਾਲੀ ਘੰਟਿਆਂ ਤੱਕ ਜੀ ਮੀਂਹਾਂ ਦਾ ਇੱਕ ਹੋਰ ਦੌਰ ਹੈ ਜਿਹੜਾ ਸ਼ੁਰੂ ਹੋ ਸਕਦਾ, ਜਿਵੇਂ ਕਿ ਤੁਹਾਨੂੰ ਇਹ ਰਿਪੋਰਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਇਹ ਤਾਜ਼ਾ ਅੰਕੜੇ ਜੀ ਜੋ ਕਿ ਮੌਸਮ ਵਿਭਾਗ ਨੇ ਜਾਰੀ ਕੀਤੇ ਨੇ, ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਅਠਾਈ, ਉਨੱਤੀ ਔਰ ਤੀਹ। ਸਭ ਤੋਂ ਪਹਿਲਾਂ ਅਠਾਈ ਔਰ ਉਨੱਤੀ ਦੀ ਗੱਲ ਕਰ ਲਈਏ, ਯਾਨੀ ਕਿ ਅੱਜ ਰਾਤ ਤੋਂ ਪੱਛਮੀ ਸਿਸਟਮ ਮੁੜ ਤੋਂ ਐਕਟਿਵ ਹੋ ਸਕਦਾ ਜੀ। ਕੱਲ੍ਹ ਉਨੱਤੀ ਤਰੀਕ ਨੂੰ ਸਵੇਰ ਤੋਂ ਹੀ ਜਿਹੜੇ ਆ ਭਾਰੀ ਮੀਂਹ ਦਰਜ ਹੋਣਗੇ। ਪੰਜਾਬ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਗੜੇਮਾਰੀ ਹੋ ਸਕਦੀ ਹੈ ਔਰ ਆਪਣੇ ਗਰਜ ਚਮਕ ਦੇ ਨਾਲ ਮੀਂਹ ਦੀ ਜਿਹੜੀ ਪੂਰੀ ਸੰਭਾਵਨਾ ਹੈ ਜੀ। ਤੇਜ਼ ਰਫ਼ਤਾਰ ਹਵਾਵਾਂ ਚੱਲ ਸਕਦੀਆਂ ਨੇ। ਉਨੱਤੀ ਤੀਹ ਤਰੀਕ ਤੱਕ ਜਿਹੜੇ ਆ ਯੈਲੋ ਅਲਰਟ ਪਲੱਸ ਉਨੱਤੀ ਨੂੰ ਜਿਹੜੇ ਆ ਔਰੇਂਜ ਅਲਰਟ ਜਾਰੀ ਕਰ ਦਿੱਤੇ ਗਏ ਨੇ। ਸੋ ਤਿੰਨ ਦਿਨਾਂ ਤੱਕ ਇਹ ਸਿਸਟਮ ਹੈ ਜਿਹੜਾ ਪੂਰੀ ਤਰ੍ਹਾਂ ਐਕਟੀਵੇਟ ਰਹੇਗਾ। ਉਸ ਤੋਂ ਬਾਅਦ ਦੋ ਤਿੰਨ ਦਿਨ, ਯਾਨੀ ਕਿ ਤਿੰਨ ਚਾਰ ਮਈ ਤੱਕ ਫਿਲਹਾਲ ਕੋਈ ਵੱਡੇ ਪੱਧਰ 'ਤੇ ਮੀਂਹ ਸੰਭਵ ਨਹੀਂ ਹੈਗੇ। ਅਤੇ ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਸੀ ਜੀ, ਮਈ ਦੇ ਅਖੀਰਲੇ ਹਫ ਪਹਿਲੇ ਹਫਤੇ ਦੇ ਅਖੀਰਲੇ ਦਿਨਾਂ ਦੇ ਵਿੱਚ ਇੱਕ ਸਿਸਟਮ ਮੁੜ ਤੋਂ ਦਸਤਕ ਦੇਵੇਗਾ, ਜਿਵੇਂ ਕਿ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ। ਚਾਰ ਤਰੀਕ ਨੂੰ ਬੱਦਲਵਾਈ ਦੇ ਨਾਲ ਫਿਰ ਤੋਂ ਮੀਂਹ ਦੇ ਆਸਾਰ ਆ ਜਿਹੜੇ ਬਣਦੇ ਹੋਏ ਆ ਅਤੇ ਉਸ ਤੋਂ ਬਾਅਦ ਜਿਹੜਾ ਇਹ ਸਿਸਟਮ ਹੈ ਜੀ ਚਾਰ ਪੰਜ ਛੇ ਤਿੰਨ ਚਾਰ ਦਿਨਾਂ ਤੱਕ ਇਹ ਸਿਸਟਮ ਵੀ ਐਕਟਿਵ ਰਹੇਗਾ ਅਤੇ ਉਸ ਤੋਂ ਬਾਅਦ ਜਿਹੜਾ ਆ ਮੌਸਮ ਦੇ ਵਿੱਚ ਜਿਹੜਾ ਆ ਸੁਧਾਰ ਵੇਖਣ ਨੂੰ ਮਿਲੇਗਾ। ਫਿਲਹਾਲ ਜੇਕਰ ਅਗਲੇ ਬਹੱਤਰ ਘੰਟਿਆਂ ਦੀ ਗੱਲ ਕਰੀਏ ਜੀ, ਜਿਹੜਾ ਸਿਸਟਮ ਇਸ ਵੇਲੇ ਐਕਟਿਵ ਹੈ, ਤਗੜੇ ਮੀਂਹ ਦੇ ਸਪੈਲ ਜਿਹੜੇ ਆ ਦਰਜ ਕਰਾਏਗਾ। ਗੜੇਮਾਰੀ ਦੇ ਨਾਲ ਤੇਜ਼ ਰਫ਼ਤਾਰ ਮੀਂਹ ਪਲੱਸ ਤੇਜ਼ ਹਵਾਵਾਂ ਜਿਹੜੀਆਂ ਨੇ ਆਉਂਦੇ ਅਠਤਾਲੀ ਜਾਂ ਬਹੱਤਰ ਘੰਟੇ ਤੱਕ ਚੱਲ ਸਕਦੀ ਹੈ ਅਤੇ ਮੀਂਹਾਂ ਦਾ ਦੌਰ ਹੈ ਜਿਹੜਾ ਅੱਜ ਰਾਤ ਤੋਂ ਸ਼ੁਰੂ ਹੋ ਸਕਦਾ ਹੈ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।